ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ, ਹੱਸਦੇ ਆ, ਮੁਸ਼ਕਰੀਆਂ ਮਾਰਦੇ, ਕੂਹਣੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਦੇ, ਕਿਉਂਕਿ ਮੈਂ ਬਚਿਆ ਹੀ ਜਲੀਲ ਹੋਣ ਖਾਤਰ ਹੈ। ਮਾੜਾ ਜਿਹੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ ਆ। ਮੈਂ ਕਹਿਣਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂੰਗਾ ਕਿਸੇ ਨਾ ਕਿਸੇ ਤਰੀਕੇ, ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ ਮੈਂ ਜਾਊਂਗਾ। ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਹੈ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ ਹੈ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰਿਓ ਉਸ ਗੱਲ ਦੇ ਲਈ।